ਜੇਕਰ ਤੁਸੀਂ ਵੀ ਚਾਹੁੰਦੇ ਹੋ ਇਸ ਤਰ੍ਹਾਂ ਪਰਦਿਆਂ ਦੇ ਵਿੱਚ ਪ੍ਰੋਪਰ ਚੁਨਟਾਂ ਪੈਣ ਤੇ ਇਸ ਤਰ੍ਹਾਂ ਜਿਵੇਂ ਆ ਪਰਦੇ ਨਾਲ ਪਰਦਾ ਬਿਲਕੁਲ ਜੁੜਿਆ ਹੋਇਆ, ਆਪਸ ਵਿੱਚ ਜੁਆਇੰਟ ਹੋ ਗਿਆ। ਜਿਵੇਂ ਪਰਦੇ ਤਾਂ ਬਹੁਤ ਸਾਰੇ ਆ ਪਰ ਇੱਕ ਹੀ ਬਣ ਗਿਆ। ਇਹ ਕਿਸ ਤਰ੍ਹਾਂ ਬਣਦੇ ਆ, ਆਜੋ ਤੁਹਾਨੂੰ ਹੈਕ ਦੱਸਦੇ ਆ, ਆਜੋ ਫਿਰ। ਸਭ ਤੋਂ ਪਹਿਲਾਂ ਆਪਾਂ ਆਹ ਵਾਲੀ ਸਾਈਡ ਇੱਧਰ ਰੱਖ ਕੇ ਤੇ ਇਸ ਤਰ੍ਹਾਂ ਆਪਾਂ ਪਰਦਾ ਜਿਵੇਂ ਰੈਡੀ ਕਰਦੇ ਆ, ਉਸ ਤਰ੍ਹਾਂ ਰੈਡੀ ਕਰਕੇ ਰੱਖ ਲੈਣਾ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਆਪਾਂ ਇਸੇ ਤਰ੍ਹਾਂ ਹੀ ਬਣਾ ਕੇ, ਜਿਵੇਂ ਆਪਾਂ ਇੱਥੇ ਇਸ ਤਰ੍ਹਾਂ ਪਰਦੇ ਨੂੰ ਸੈੱਟ ਕਰਕੇ ਪਾਈਪ ਦੇ ਵਿੱਚ ਇਸ ਤਰ੍ਹਾਂ ਪਾ ਲੈਣਾ ਤੇ ਬਿਲਕੁਲ ਲਾਸਟ ਵਾਲਾ ਜਿਹੜਾ ਉਹਨੂੰ ਆਪਾਂ ਛੱਡ ਦੇਣਾ ਹੈ। ਲਾਸਟ ਵਾਲੇ ਨੂੰ ਛੱਡ ਕੇ ਤੇ ਦੂਸਰਾ ਵੀ ਬਿਲਕੁਲ ਉਸੇ ਸਾਈਡ ਤੇ, ਜਿਵੇਂ ਇਸ ਤਰ੍ਹਾਂ ਆਪਾਂ ਪਹਿਲੇ ਦੋ ਜਿਹੜੇ ਸਾਈਡਾਂ ਉਹ ਹੀ ਪਾਉਣੀਆਂ, ਸਾਰਾ ਨਹੀਂ ਵਿੱਚ ਪਾਉਣਾ, ਦੋ ਪਾ ਕੇ ਤੇ ਫਿਰ ਇਹਦੇ ਨਾਲ ਜਿਹੜਾ ਆਪਾਂ ਛੱਡਿਆ ਹੋਈ ਕੰਨੀ ਸੀ ਨਾ, ਇਹਨੂੰ ਇਹਦੇ ਵਿੱਚ ਮਿਲਾ ਦੇਣਾ ਤੇ ਉਸ ਤੋਂ ਬਾਅਦ ਜਿਹੜੇ ਰਹਿੰਦੇ ਆ ਉਹ ਆਪਾਂ ਰਿੰਗਸ ਜਿਹੜੇ ਆ ਇਹਦੇ ਵਿੱਚ ਪਾ ਦੇਣੇ ਆ।
ਹਾਂਜੀ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਹੀ ਲੱਗਦਾ ਪਰਦਾ, ਜਿਵੇਂ ਇੱਕ ਹੀ ਹੁੰਦਾ, ਬਟ ਇਹ ਪਰਦੇ ਦੋ ਇੱਥੇ ਜੁਆਇੰਟ ਕੀਤਾ ਹੈ। ਜੇ ਆਪਾਂ ਖੋਲ ਕੇ ਦੇਖਾਂਗੇ ਤੇ ਇੱਥੇ ਪਤਾ ਲੱਗੂਗਾ ਕਿ ਇੱਥੇ ਆਪਾਂ ਜੁਆਇੰਟ ਕੀਤਾ ਹੋਇਆ, ਪਰ ਇਹਦੇ ਨਾਲ ਆਪਾਂ ਜੁਆਇੰਟ ਕਰਨ ਦੇ ਨਾਲ ਇੱਕ ਤਾਂ ਇਹਦੇ ਨਾਲ ਬਹੁਤ ਵਧੀਆ ਲੁੱਕ ਆਉਂਦੀ ਹੈ ਤੇ ਦੂਸਰੇ ਨੰਬਰ ਤੇ ਇਹ ਪਰਦਾ ਇੱਕ ਹੀ ਲੱਗਦਾ, ਜ਼ਿਆਦਾ ਨਹੀਂ ਲੱਗਦੇ। ਤੇ ਤੁਸੀਂ ਵੀ ਇਹ ਹੈਕ ਜ਼ਰੂਰ ਟਰਾਈ ਕਰੋ ਤੇ ਟਰਾਈ ਕਰਨ ਤੋਂ ਬਾਅਦ ਤੁਹਾਨੂੰ ਕੀ ਰਿਜ਼ਲਟ ਮਿਲਦਾ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ।